ਇਹਨੂੰ ਚੌਂਤੇ ਨੂੰ ਚਿੱਟੇ ਦੀ ਰਾਜਧਾਨੀ ਕਹਿੰਦੇ ਆ।
ਹਰਦੀਪ ਮੁੰਡੀਆਂ ਜਦੋਂ ਐਮਐਲਏ ਨਹੀਂ ਬਣੇ ਸੀਗੇ, ਉਦੋਂ ਉਰੇ ਹਰ ਇੱਕ ਹਫ਼ਤੇ ਮਗਰੋਂ ਗੇੜਾ ਮਾਰਦੇ ਸੀ। ਕਿੰਨੇ ਸਾਲ ਹੋ ਗਏ? 3 ਸਾਲ ਹੋ ਗਏ। 3 ਸਾਲਾਂ 'ਚ ਇੱਕ ਵੀ ਵਾਰ ਸਾਡੇ ਪਿੰਡ ਦੇ ਵਿੱਚ ਖੜ ਕੇ ਗਏ ਹੁਣ ਜਾਂ ਉਹਨਾਂ ਦਾ ਭਾਈ ਆਇਆ ਹੋਵੇ ਕਿਸੇ ਪ੍ਰੋਗਰਾਮ ਤੇ? ਹਾਂ, ਸ਼ਰੇਆਮ ਤੁਸੀਂ ਚੱਲੋ ਨਾਲ, ਉਹ ਤੁਹਾਨੂੰ ਦਬਾਊਗਾ। ਕਿੱਥੋਂ ਲੈਣਾ ਤੁਹਾਨੂੰ ਸ਼ਰੇਆਮ ਦਬਾਊ।
ਸਾਰਾ ਪਿੰਡ ਇਹ ਕੰਮ ਕਰਦਾ, ਘਰ ਘਰ ਵੜ ਕੇ ਦੇ ਲਓ, ਸਾਰਾ ਪਿੰਡ ਨਸ਼ਾ।
ਨਹੀਂ, ਘਰ ਢਾਉਣ ਦੀ ਗੱਲ ਨਹੀਂ, ਤੁਸੀਂ ਐਂ ਜਾ ਕੇ ਦੇਖ ਲਓ, ਛੱਤਾਂ ਤੱਕਰ ਟਾਈਲਾਂ ਲਵਾਈਆਂ ਹੋਈਆਂ ਨੇ ਉਹਨਾਂ ਦੀ।
ਮੇਰੀ ਮੋਟਰ ਤੋਂ ਖੁਦ ਫੜ ਕੇ ਉੱਥੇ FIR ਕਰਾ ਕੇ ਆਏ ਆ, ਠੀਕ ਆ? ਪੁਲਿਸ ਵਾਲਿਆਂ ਨੇ ਦੂਏ ਦਿਨ ਫੇਰ ਉਹ ਚੌਂਤੇ ਨੂੰ ਗਿਆ, FIR ਕਰਾ ਕੇ ਆਏ ਆ, ਠੀਕ ਆ? ਪੁਲਿਸ ਵਾਲਿਆਂ ਨੇ ਦੂਏ ਦਿਨ ਫੇਰ।
ਚੌਂਤੇ ਦੇ ਵਿੱਚ ਤੁਸੀਂ, ਮੈਂ ਕਹਿੰਦਾ ਅੱਡੇ ਦੇ ਵਿੱਚ ਬੈਠ ਕੇ ਦੇਖ ਲਓ, ਠੀਕ ਹੈ ਨਾ ਗੱਲ? ਆਹ ਲੋਕ ਬੈਠੇ ਨੇ, ਲੋਕ ਬੈਠੇ ਨੇ, ਗੱਡੀਆਂ ਸੁੱਟੀ ਜਾਂਦੀਆਂ।
ਇੱਕ ਮਿੰਟ ਵੀ ਚਿੱਟਾ ਭਾਜੀ ਚੌਂਤੇ 'ਚ ਬੰਦ।
ਕਿਹੜੇ ਪਿੰਡ ਦਾ ਗੱਲ ਕਰ ਰਹੇ ਹੋ?
ਨਾਮ ਦਾ ਪਿੰਡ ਚੌਂਤਾ, ਮੁੰਡੀਆਂ ਨੂੰ ਸਭ ਪਤਾ ਵਾ। ਇਹਨੂੰ ਚੌਂਤੇ ਨੂੰ ਚਿੱਟੇ ਦੀ ਰਾਜਧਾਨੀ ਕਹਿੰਦੇ ਆ।
ਤੇ ਸਾਨੂੰ ਪਤਾ ਜੀ ਚਿੱਟੇ ਦੀ ਰਾਜਧਾਨੀ, ਆਪ ਕਹਿੰਦੇ ਸੀ ਚੌਂਤਾ ਪਿੰਡ ਮਸ਼ਹੂਰ ਹੈ।
ਤੁਹਾਡਾ ਬਲਡੋਜ਼ਰ ਐਕਸ਼ਨ ਇੱਕ ਦਿਨ ਵੀ ਆਇਆ?
ਤੇ ਮੈਂ ਇੱਥੇ ਮੈਂ ਗੱਲ ਕਰਦਾ, ਮੇਰੀ ਗੱਲ ਸੁਣੋ, ਚਲੋ ਤੁਹਾਡੀ ਗੱਲ ਸੁਣ ਲਈ, ਤੁਹਾਡੀ ਗੱਲ।
ਸਭ ਤੋਂ ਬੇਕਾਰ ਸਰਕਾਰ ਆ ਤੁਹਾਡੇ।
ਮੇਰੀ ਗੱਲ ਸੁਣਿਓ, ਇੱਕ ਜਿਹੜਾ ਬੁਲਡੋਜ਼ਰ ਦਾ ਹੁੰਦਾ ਨਾ ਕੰਮ, ਸੁਣੋ ਇੱਕ ਮਿੰਟ ਮਾਤਾ ਜੀ, ਮੇਰੀ ਗੱਲ ਤਾਂ ਸੁਣਿਓ।
ਇੱਕ ਮਿੰਟ ਚਿੱਟਾ ਨਹੀਂ ਬੰਦ ਹੋਇਆ।
ਸੁਣੋ ਜੀ ਹੁਣ।
ਇੱਕ ਮਿੰਟ ਜੀ ਵੀਰੇ, ਇੱਕ ਮਿੰਟ ਵੀਰੇ। ਹਰਦੀਪ ਮੁੰਡੀਆਂ ਜਦੋਂ ਐਮਐਲਏ ਨਹੀਂ ਬਣੇ ਸੀਗੇ, ਉਦੋਂ ਉਰੇ ਹਰ ਇੱਕ ਹਫ਼ਤੇ ਮਗਰੋਂ ਗੇੜਾ ਮਾਰਦੇ ਸੀ। ਕਿੰਨੇ ਸਾਲ ਹੋ ਗਏ? 3 ਸਾਲ ਹੋ ਗਏ। 3 ਸਾਲਾਂ 'ਚ ਇੱਕ ਵੀ ਵਾਰ ਸਾਡੇ ਪਿੰਡ ਦੇ ਵਿੱਚ ਖੜ ਕੇ ਗਏ ਹੁਣ ਜਾਂ ਉਹਨਾਂ ਦਾ ਭਾਈ ਆਇਆ ਹੋਵੇ ਕਿਸੇ ਪ੍ਰੋਗਰਾਮ ਤੇ? ਤੁਸੀਂ ਇੱਕ ਵਾਰੀ ਵੀ।
ਨਹੀਂ, ਇਸ ਗੱਲ ਤੋਂ ਤੁਹਾਡਾ ਇਹ ਮੈਸੇਜ ਜ਼ਰੂਰ ਪਾਵਾਂਗਾ ਮੈਂ ਮੰਤਰੀ ਸਾਹਿਬ ਨੂੰ ਵੀ ਇੰਨੀ ਨਾਰਾਜ਼ਗੀ ਹੈਗੀ ਹੈ ਪਿੰਡ ਦੇ ਵਿੱਚ।
ਨਹੀਂ, ਨਾਰਾਜ਼ਗੀ ਵਾਲੀ ਗੱਲ ਹੈ ਜੀ।
ਨਾਰਾਜ਼ਗੀ ਵਾਲਾ ਗੱਲ ਨਹੀਂ, ਉਹਨਾਂ ਦਾ ਫਰਜ਼ ਬਣਦਾ, ਵੋਟਾਂ ਪਾਈਆਂ ਉਹਨਾਂ ਨੇ।
ਭਾਜੀ, ਮੇਰੇ ਨਾਲ
ਸਾਰੇ ਪਿੰਡ ਤੋਂ ਉੱਡ ਚੱਲੇ ਆ ਅਸੀਂ।
ਆਪਦਾ ਸਮਾਨ ਦਿਖਾਉਂਦੀ ਹਾਂ। ਸਮਾਨ ਦੇਣ ਤੇ ਵੀ ਫਿਰ ਮੁੱਕਰ ਜਾਂਦੇ ਨੇ ਵੀ ਲਿਆਓ, ਲੈ ਕੇ ਜਾਓ।
ਇੱਕ ਗੱਲ ਸੁਣਿਓ ਜੀ
ਮੇਰੇ ਘਰ ਚੱਲ ਕੇ
ਬਾਈ ਜੀ, ਤੁਸੀਂ ਚਿੱਟੇ ਦੀ ਗੱਲ ਕਰਦੇ ਹੋ, ਮਾਤਾ ਦੇ ਬੈੱਡ ਤੱਕ ਜਾਲ ਤੇ ਮੁੰਡੇ ਨੇ।
ਪੁਲਿਸ ਵਾਲੇ ਆਉਂਦੇ ਨੇ, ਅਸੀਂ ਇਹ ਮੁੰਡਾ ਮਾਟੂ ਮੂੰਹ ਚੱਕ ਕੇ ਕਮ ਸੇ ਕਮ ਪੁੱਛ ਤਾਂ ਸਕਦੇ ਵੀ ਕਿੱਥੋਂ ਲਿਆਉਂਦੇ।
ਬੇਟਾ ਜੀ, ਹਾਂ, ਸ਼ਰੇਆਮ ਤੁਸੀਂ ਚੱਲੋ ਨਾਲ, ਉਹ ਤੁਹਾਨੂੰ ਦਬਾਊਗਾ। ਕਿੱਥੋਂ ਲੈਣਾ ਤੁਹਾਨੂੰ ਸ਼ਰੇਆਮ ਦਬਾਊ।
ਸਾਰੀ ਟੀਕੇ ਇਹੋ ਜੀ ਗਲਤ ਜਗ੍ਹਾ ਤੇ ਲਾਉਂਦੇ, ਤੁਸੀਂ ਦੇਖੋ ਸੂਟਾਂ ਲਾਉਂਦੇ ਟੀਕੇ, ਸਪੈਸ਼ਲ ਗੱਡੀ ਖੜੀ ਹੁੰਦੀ ਹੈ, ਟਾਕੀ ਖੋਲੀ ਹੁੰਦੀ।
ਵੋਟਾਂ ਲੈਣ ਦਾ ਤੁਸੀਂ ਤਾਂ ਹੱਕਦਾਰ ਹੋ ਇਹ ਏਰੀਆ ਦੇ ਵਿੱਚ ਜੇ ਤੁਸੀਂ
ਸਾਡੇ ਖੇਤਾਂ ਦਾ
ਸੁਧਾਰ ਕਰੋਗੇ ਮਾੜਾ
ਜਿਹੜੀ ਗੱਲ ਤੁਸੀਂ ਕਰਦੇ ਹੋ, ਇੱਕ ਮਿੰਟ ਜੀ, ਤੁਸੀਂ ਕਰਦੇ ਹੋ ਨਾ ਵੀ ਆਹ ਸਰਕਾਰ ਨੇ ਬਹੁਤ ਕੁਛ ਕੀਤਾ, ਉਹ ਅੱਜ ਆਹ ਜ਼ਮੀਨਾਂ ਜਿਹੜੀਆਂ ਲਈਆਂ ਜਾਂਦਾ
ਮੈਂ ਕੀ ਕਹਿ ਰਿਹਾ, ਮੇਰੀ
ਸਾਡੇ ਨਾ ਕਾਲੀ ਦਾ ਕਾਂਗਰਸੀ।
ਆ ਵੀਡੀਓ ਚਲਾਓ ਜੀ ਨਾਲ।
ਪਰ ਸਾਡਾ ਨਾ ਚੌਂਤੇ ਇੰਨਾ ਬੇੜਾ ਗਰਕ ਚੱਲ ਰਿਹਾ ਪਿੰਡ ਦਾ।
ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਸੀਗਾ, ਤੁਸੀਂ ਚੌਂਤੇ ਵਾਲੀ ਗੱਲ ਕੀਤੀ ਹੈ।
ਤੁਸੀਂ ਇਹ ਪੁੱਛੋ ਵੀ ਜਿਹੜੇ ਘਰ ਚੌਂਤੇ ਦੇ ਤੁਸੀਂ ਉਹ ਕਰੇ ਵੀ ਢਾਉਣ, ਉਹ ਕਿਉਂ ਨਹੀਂ ਢਾਏ?
ਚਲੋ, ਮੈਂ ਇੱਥੇ ਹੀ ਆ ਜੀ, ਇੱਥੇ ਹੀ ਆ।
ਆਰਡਰ ਲੈ ਕਿਉਂ ਨਹੀਂ ਆਏ? ਮੈਨੂੰ ਨੰਬਰ ਲੈ ਕੇ
ਇਹ ਆਰਡਰ ਲੱਗੇ ਹੋਏ ਆ।
ਕਹਿੰਦੇ ਕਿ ਤਿੰਨ ਘਰ ਢਾਉਣੇ ਆ, ਚਾਰ ਘਰ ਢਾਉਣੇ ਆ, ਅੱਜ ਤੱਕ ਨਹੀਂ ਲੱਗੇ। ਸਾਰਾ ਪਿੰਡ ਇਹ ਕੰਮ ਕਰਦਾ, ਘਰ ਘਰ ਵੜ ਕੇ ਦੇ ਲਓ, ਸਾਰਾ ਪਿੰਡ ਨਸ਼ਾ।
ਨਹੀਂ, ਘਰ ਢਾਉਣ ਦੀ ਗੱਲ ਨਹੀਂ, ਤੁਸੀਂ ਐਂ ਜਾ ਕੇ ਦੇਖ ਲਓ, ਛੱਤਾਂ ਤੱਕਰ ਟਾਈਲਾਂ ਲਵਾਈਆਂ ਹੋਈਆਂ ਨੇ ਉਹਨਾਂ
ਤੁਸੀਂ ਇੱਕ ਮੁਲਾਜ਼ਮ ਚੌਂਕ 'ਚ ਖੜਾ ਹੋਵੇ, ਇੱਕ ਆਹ ਚੌਂਕ 'ਚ ਖੜਾ ਹੋਵੇ, ਇੱਕ ਵਧੀਆ ਖੜਾ ਹੋਵੇ ਮੁਲਾਜ਼ਮ।
ਉਹਨੂੰ ਆਪ ਦੱਸਾਂਗੇ ਵੀ ਆਹ
ਅਸੀਂ ਕਹਾਂਗੇ ਇਹਨੂੰ ਫੜੋ, ਉਹਨੇ ਜਦੀ ਫੜ ਲੈਣਾ ਜੀ ਮੁਲਾਜ਼ਮ।
ਮੈਨੂੰ ਇਹ ਦੱਸੋ, ਤੁਹਾਡੇ ਕੋਲ ਲਿਸਟ ਹੈਗੀ ਹੈ ਚਿੱਟੇ ਵਾਲੇ ਜਿਹੜੇ ਵੇਚਦੇ ਆ?
ਨਹੀਂ, ਲਿਸਟ ਨੂੰ ਅਸੀਂ ਹੁਣ
ਨਹੀਂ, ਮੈਨੂੰ ਕੋਈ ਬੰਦਾ ਪਤਾ ਹੋਊਗਾ।
ਵੈਸਟ ਗੁੰਮ ਥਾਣੇ ਤੇ ਸਾਰਿਆਂ ਨੂੰ ਪਤਾ, ਪੁਲਿਸ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਕਿਹੜਾ ਘਰ ਵੇਚਦਾ, ਕਿਹੜਾ ਨਹੀਂ ਵੇਚਦਾ।
ਇੱਕ ਮਿੰਟ, ਤੁਸੀਂ ਪੁਲਿਸ ਨੂੰ ਨਹੀਂ ਦੇਣੇ, ਤੁਸੀਂ ਸਾਨੂੰ ਤਾਂ ਦਿਓ, ਤੁਸੀਂ ਸਾਨੂੰ ਦਿਓ, ਪੁਲਿਸ ਨੂੰ ਨਹੀਂ ਦੇਣੇ।
ਉਹ ਪੁਲਿਸ ਦਾ ਰਤਨਗੜ੍ਹ ਨਹੀਂ ਟੱਪਦੀ, ਸਾਨੂੰ ਗੱਡੀ ਚਲਾ ਕੇ ਤੁਰ ਜਾਂਦੀ ਆ, ਫੜਾ ਕੇ ਨਹੀਂ ਦੇਖ ਲਓ ਉਹਨਾਂ ਨੂੰ।
ਨੰਬਰ ਲੈ ਇਹਨਾਂ ਦਾ।
ਮੇਰੀ ਮੋਟਰ ਤੋਂ ਖੁਦ ਫੜ ਕੇ ਉੱਥੇ FIR ਕਰਾ ਕੇ ਆਏ ਆ, ਠੀਕ ਆ? ਪੁਲਿਸ ਵਾਲਿਆਂ ਨੇ ਦੂਏ ਦਿਨ ਫੇਰ ਉਹ ਚੌਂਕੇ ਨੂੰ ਗਿਆ ਮੁੰਡਾ।
ਆਪਾਂ ਕਾਹਦੇ ਲਈ ਆਏ ਆ? ਮੈਂ ਇਹੀ ਤਾਂ ਗੱਲ ਕਰਨ ਆਇਆ ਸੀ ਤੁਹਾਡੇ ਨਾਲ ਕਿ ਵੀ ਤੁਹਾਡੀ ਪੁਲਿਸ ਨਹੀਂ ਸੁਣਵਾਈ ਕਰਦੀ, ਸਾਨੂੰ ਦੱਸੋ, ਕਿਉਂਕਿ ਪੁਲਿਸ ਕੀ ਆ ਜੀ, ਪੁਲਿਸ ਤਾਂ ਲੋਕਲ ਆ ਸਾਰੀ। ਅਸੀਂ ਤਾਂ ਸੀਪੀ ਸਾਹਿਬ ਨੂੰ ਦੇਣਾ ਜੀ ਡਿਟੇਲ। ਤੀਜੇ ਤੀਜੇ ਜ਼ਿਲ੍ਹੇ ਦੀ ਪੁਲਿਸ ਆਏਗੀ, ਉਹ ਚੱਕੇਗੀ, ਇੱਧਰ ਦੀ ਜ਼ਿਲ੍ਹੇ ਦੀ ਪੁਲਿਸ ਨਹੀਂ ਹੋਏਗੀ। ਸਾਨੂੰ ਤਾਂ ਬੰਦੇ ਚਾਹੀਦੇ ਨਾ ਫੜਾਉਣੇ, ਤੁਹਾਨੂੰ ਤਾਂ ਪੁਲਿਸ ਬੰਦੇ ਫੜਾਉਣੇ ਆ।
ਉਹ ਮਾਤਾ ਦੇ ਮੁੰਡੇ ਨੂੰ ਹੁਣ ਬੁਲਾਉਂਦੇ ਆ, ਉਹਨੂੰ 300 ਰੁਪਏ ਦਿਓ, ਤੁਸੀਂ ਮਗਰ ਜਾਓ ਤੇ ਨਹੀਂ ਹੁਣੇ ਨਾ ਲੈ ਕੇ ਆਵੇ ਤਾਂ ਫਿਰ ਉਹਦੇ ਡੈਡੀ ਨੇ ਮੇਰਾ ਕੱਲ ਗੱਡੀ ਦਾ ਗੇੜਾ ਲਾਉਣਾ, ਉਹਨੇ ਆਪਦੇ ਮੁੰਡੇ ਲਈ 300 ਰੁਪਏ ਮੇਰੇ ਤੋਂ ਪਹਿਲਾਂ ਹੀ ਲੈ ਲਿਆ, ਉਹ ਗਲ ਘੁੱਟਦਾ ਪਿਆ। ਇੰਨਾ ਬੁਰਾ ਹਾਲ ਆ ਜੀ, ਖੇਤਾਂ ਦੇ ਹੁੰਦੇ।
ਗੱਲ ਲੱਗੀ ਆ ਤੇ ਉਹ ਗੱਡੀ ਚਲਾਉਂਦਾ, 14-15 ਕਿੱਲੇ ਜ਼ਮੀਨ ਦੇ ਸੀ। ਮੁੰਡੇ ਨੂੰ ਪਤਾ ਕੀ ਕਿਹਾ? ਮੈਨੂੰ 1000 ਰੁਪਏ ਲੈ ਕੇ ਦਿਓ, ਜਿੱਥੋਂ ਮਰਜ਼ੀ ਦਿਓ। ਹੁਣ ਦੱਸੋ ਕੋਈ ਗਰੀਬ ਜਾਣੇ ਕਰਨ ਕੀ ਗੱਲ
ਸਵੇਰੇ ਸਵੇਰੇ ਅੰਮ੍ਰਿਤਸਰ ਜਾਣਾ, ਉਹਦੇ ਡੈਡੀ ਨੇ ਮੇਰੀ ਗੱਡੀ ਦਾ ਗੇੜਾ ਲਾਉਣਾ, ਉਹਨੇ 300 ਰੁਪਏ ਮੇਰੇ ਤੋਂ ਪਹਿਲਾਂ ਹੀ ਮੁੰਡੇ ਵਾਸਤੇ ਲੈ ਲਿਆ ਜੀ, ਕਹਿੰਦਾ ਮੈਂ ਨਸ਼ਾ ਲੈਣਾ।